ਬਿਲਕੁਲ ਗਲਤ ਹੈ ਜੀ ਬਿਲਕੁਲ ਹੀ ਇਦਾਂ ਹੀ ਅਸੀਂ ਨਕੇਦੀ ਕਰਦੇ ਆ ਕਿਸੇ ਵੀ ਪਰਿਵਾਰ ਦੀ ਪ੍ਰਾਈਵੇਟ ਜਿਹੜੀ ਸੇਫਟੀ ਹੁੰਦੀ ਉਹਨੂੰ ਦੇਖਣਾ ਚਾਹੀਦਾ ਉਹਨੂੰ ਧਿਆਨ ਦੇ ਵਿੱਚ ਰੱਖ ਕੇ ਸੋਸ਼ਲ ਮੀਡੀਆ ਤੇ ਚਲਾਉਣਾ ਚਾਹੀਦਾ ਇਹ ਜਿਹੜੇ ਟੁਕੜ ਵਿੱਚ ਪੱਤਰਕਾਰ ਐ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕੀ ਆਪ ਦੀ ਭੈਣ ਦੀ ਜਾਂ ਕਿਸੇ ਦੀ ਹੋਰ ਕੋਈ ਇਹ ਖਬਰ ਚਲਾ ਸਕਦੇ ਆ ਵੀ ਅਸੀਂ ਸਾਡੀ ਭੈਣ ਨੂੰ ਤੀਜਾ ਮਹੀਨਾ ਲੱਗਿਆ ਸਾਡੀ ਮਾਤਾ ਨੂੰ ਚੌਥਾ ਲੱਗਿਆ ਸਾਡੀ ਘਰ ਵਾਲੀ ਨੂੰ ਪੰਜਵਾਂ ਲੱਗਿਆ ਕੀ ਇਦਾਂ ਦੀਆਂ ਖਬਰਾਂ ਚਲਾ ਦੇਣਗੇ ਠੀਕ ਆ ਸਾਨੂੰ ਮਕੌੜੇ ਸ਼ਬਦ ਕਈ ਵਾਰੀ ਬੋਲਣੇ ਪੈ ਜਾਂਦੇ ਆਸੀਂ ਬੋਲ ਵੀ ਦਿੰਨੇ ਆ ਪਸਤਾਉਣੇ ਵੀ ਆ ਪਰ ਕਈ ਵਾਰੀ ਸਾਨੂੰ ਮਜਬੂਰ ਕਰ ਦਿੰਦੇ ਆ ਜੀਨੇ ਵੀ ਇਹ ਚੱਕ ਖਬਰਾਂ ਚਲਾਈਆਂ ਉਹ ਇਹਨੂੰ ਜਲਦੀ ਤੋਂ ਜਲਦੀ ਡਿਲੀਟ ਕਰ ਦੇਣਾ ਜਿਹੜੀ ਕੋਈ ਗੱਲ ਆਊਗੀ ਜਾਂ ਸਾਹਮਣੇ ਆਊਗੀ ਉਹ ਥਮਾਂ ਉਂਤੇ ਆ ਜੂਗੀ ਸਭ ਨੂੰ ਪਤਾ ਲੱਗ ਜੂਗਾ ਜਿਹੜੀ ਪਹਿਲਾਂ ਸੋਸ਼ਲ ਮੀਡੀਆ ਨੇ ਲੀਕ ਕੀਤੀ ਆ ਖਬਰਾਂ ਲੀਕ ਕੀਤੀ ਆ ਸਕਿਉਰਿਟੀ ਲੈਸ ਕਰਤੀ ਇਹ ਕਰਤਾ ਉਹ ਕਰਤਾ ਹੁਣ ਸਿੱਧੂ ਕੱਲਾ ਨੂੰ ਮਾਰ ਦੋ ਇਹ ਸਾਰਾ ਕੁਝ ਸੋਸ਼ਲ ਮੀਡੀਆ ਨੇ ਕੀਤਾ ਹੈ ਕਿਸੇ ਵੀ ਪਰਿਵਾਰ ਦੀ ਪ੍ਰਾਈਵੇਟ ਜਿਹੜੀ ਸੇਫਟੀ ਉਹਨਾਂ ਨੂੰ ਦੇਖਣਾ ਚਾਹੀਦਾ ਉਹਨੂੰ ਧਿਆਨ ਦੇ ਵਿੱਚ ਰੱਖ ਕੇ ਸੋਸ਼ਲ ਮੀਡੀਆ ਤੇ ਚਲਾਉਣਾ ਚਾਹੀਦਾ ਇਹ ਜਿਹੜੇ ਟੁਕੜਵੱਚ ਪੱਤਰਕਾਰ ਐ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕੀ ਆਪ ਦੀ ਭੈਣ ਦੀ ਜਾਂ ਕਿਸੇ ਦੀ ਹੋਰ ਕੋਈ ਇਹ ਖਬਰ ਚਲਾ ਸਕਦੇ ਆ ਵੀ ਅਸੀਂ ਸਾਡੀ ਭੈਣ ਨੂੰ ਤੀਜਾ ਮਹੀਨਾ ਲੱਗਿਆ ਸਾਡੀ ਮਾਤਾ ਨੂੰ ਚੌਥਾ ਲੱਗਿਆ ਸਾਡੀ ਘਰ ਵਾਲੀ ਨੂੰ ਪੰਜਵਾਂ ਲੱਗ ਕੇ ਕੀ ਇਦਾਂ ਦੀ ਖਬਰਾਂ ਚਲਾ ਦੇਣਗੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਸ਼ਰਮ ਦੀ ਗੱਲ ਹੁੰਦੀ ਹੈ ਸ਼ਰਮ ਇਹਨਾਂ ਨੂੰ ਹੈ ਨਹੀਂ ਠੀਕ ਆ ਸਾਨੂੰ ਕੌੜੇ ਸ਼ਬਦ ਕਈ ਵਾਰੀ ਬੋਲਣੇ ਪੈ ਜਾਂਦੇ ਅਸੀਂ ਬੋਲ ਵੀ ਦਿੰਨੇ ਆ ਪਸਾਉਣੇ ਵੀ ਆ ਪਰ ਕਈ ਵਾਰੀ ਸਾਨੂੰ ਮਜਬੂਰ ਕਰ ਦਿੰਦੇ ਹੁਣ ਇਹਨਾਂ ਨੇ ਮਜਬੂਰ ਕਰਤਾ ਅਸੀਂ ਬੋਲਣਾ ਨਹੀਂ ਚਾਹੁੰਦੇ ਨਾ ਹੀ ਬਾਈਬਲ ਕੌਰ ਸਿੰਘ ਹੋਰੀਏ ਇਸ ਚੀਜ਼ ਤੇ ਕੋਈ ਬੋਲਦੇ ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਬੋਲਾਂਗੇ ਇਹ ਗੱਲ ਵਧੂਗੇ ਇਹਦਾ ਵਧਾਉਣ ਦਾ ਕੋਈ ਤੁਕੜੀਆਂ ਅਸੀਂ ਤਾਂ ਇਹਦੇ ਪਰ ਇਨੀ ਬੇਨਤੀ ਕਰਦੇ ਆਂ ਵੀ ਜਿਨੇ ਵੀ ਇਹ ਚ ਖਬਰਾਂ ਚਲਾਈਆਂ ਉਹ ਇਹਨੂੰ ਜਲਦੀ ਤੋਂ ਜਲਦੀ ਡਿਲੀਟ ਕਰ ਦੇਣ ਜਿਹੜੀ ਕੋਈ ਗੱਲ ਆਉਗੀ ਜਾਂ ਸਾਹਮਣੇ ਆਉਗੀ ਉਹ ਥਮਾਂ ਉਂਤੇ ਆਜੂਗੀ ਸਭ ਨੂੰ ਪਤਾ ਲੱਗ ਜਾਊਗਾ ਬਿਨਾਂ ਤੁਕੀਆਂ ਬੇਮਤਲੀਆਂ ਜਿਹੜੀਆਂ ਗੱਲਾਂ ਉਹ ਨਹੀਂ ਕਰਨੀ ਚਾਹੀਦੀ ਕੁਲਦੀਪ ਜੀ ਕੀ ਕਹੋਗੇ ਪਹਿਲਾਂ ਵੀ ਸੋਸ਼ਲ ਮੀਡੀਆ ਦੇਖ ਮੇਜਾ ਪਰਿਵਾਰ ਭੁਗਤ ਰਿਹਾ ਹੁਣ ਫੇਰ ਉਹੀ ਚੀਜ਼ਾਂ ਦੁਬਾਰਾ ਪਰਿਵਾਰ ਨੂੰ ਪਹਿਲੀ ਥਰੈਟਿੰਗ ਆ ਰਹੀ ਆ ਬ ਉਹ ਜਿਹੜੀ ਪਹਿਲਾਂ ਸੋਸ਼ਲ ਮੀਡੀਆ ਨੇ ਲੀਕ ਕੀਤੀਆਂ ਖਬਰਾਂ ਲੀਕ ਕੀਤੀਆਂ ਸਿਕਿਉਰਿਟੀ ਲੈਸ ਕਰਤੀ ਇਹ ਕਰਤਾ ਉਹ ਕਰਤਾ ਹੁਣ ਸਿੱਧੂ ਕੱਲਾ ਉਹਨੂੰ ਮਾਰ ਦੋ ਇਹ ਸਾਰਾ ਕੁਝ ਸੋਸ਼ਲ ਮੀਡੀਆ ਨੇ ਕੀਤਾ ਇਹਨਾਂ ਚੀਜ਼ਾਂ ਨਹੀਂ ਕੀਤਾ ਬਲਤੇਜ ਪੰਨੂ ਵਰਗਿਆਂ ਨੇ ਆ ਇਹ ਹੀ ਕੰਮ ਕਰਵਾਇਆ ਸੀ ਠੀਕ ਹੈ ਉਹ ਜਿਹਦਾ ਖਿਆਮਾ ਅਜਿ ਸਿੱਧੂ ਦਾ ਪਿਓ ਬਾਰ-ਬਾਰ ਕੋਟ ਆਉਂਦਾ ਆ ਕੇ ਮੁੜ ਜਾਂਦਾ ਤੇ ਤਰੀਕ ਪੈ ਜਾਂਦੀ ਹੈ ਮੁੜ ਜਾਂਦਾ ਤਰੀਕ ਪੈ ਜਾਂਦੀ ਹੈ ਮੁੜ ਜਾਂਦਾ ਇਨਸਾਫ ਮਿਲਿਆ ਕੋਈ ਨਹੀਂ ਜੇ ਗੱਲ ਕੀਤੀ ਵੀ ਇਹਨਾਂ ਦੇ ਕਾਰਵਾਈ ਕਰੋ ਤਾਂ ਸਰਕਾਰ ਚੁੱਪੀ ਧਾਰ ਕੇ ਬੈਠੀ ਹੋਈ ਹੈ ਭਗਵਾਨ ਤੁਮਾਨ ਸਾਹਿਬ ਨੂੰ ਪਤਾ ਨਹੀਂ ਕੀ ਸੱਪ ਸੁੰਘ ਗਿਆ ਵੀ ਬਲਤੇਜ ਪੰਨੂ ਤੇ ਕ ਠੀਕ ਹੈ ਹੁਣ ਜਿਹੜੀ ਆ ਗੱਲ ਹੋ ਗਈ ਹੈ ਕਿਉਂਕਿ ਹਜੇ ਐਡਾ ਵੱਡਾ ਮਸਲਾ ਯਾਰ ਇੰਨੀ ਉਹਨਾਂ ਨੂੰ ਥ੍ਰੈਟ ਆ ਰਿਹਾ ਤੇ ਬੋਲਣ ਵਾਲੇ ਨੂੰ ਸ਼ਰਮ ਹੀ ਨਹੀਂ ਆਈ ਯਾਰ ਮੈਂ ਕੀ ਕਰ ਰਿਹਾ ਤੇ ਮੈਂ ਕਿਹੜੀ ਪੱਤਰਕਾਰਤਾ ਕਰ ਰਿਹਾ ਕਿਹੜੇ ਪਾਸੇ ਨੂੰ ਸਾਡੀ ਇਹ ਪੱਤਰਕਾਰਤਾ ਕੀ ਸਾਨੂੰ ਇਹ ਕਿਹੜੇ ਸਾਡੇ ਸਮਾਜ ਨੂੰ ਕਿਹੜੀ ਸਿਹਤ ਦੇ ਰਿਹਾ ਕੀ ਇਹ ਪੰਜਾਬ ਦੇ ਮੁੱਦੇ ਆ ਕੀ ਇਹ ਪੰਜਾਬ ਦਾ ਮੁੱਦਾ ਠੀਕ ਹੈ ਸਿੱਧੂ ਦੇ ਫੈਨ ਨੂੰ ਇਹ ਸਭ ਨੂੰ ਆਸ ਹੈ ਵੀ ਇਹਨਾਂ ਦੇ ਘਰੇ ਕੋਈ ਬੱਚਾ ਹੋਵੇ ਸਾਰੇ ਖੁਸ਼ੀਆਂ ਭਰੇ ਦਿਨ ਜਿਹੜਾ ਦੁਬਾਰਾ ਆਵੇ ਪਰ ਇਹਦਾ ਏ ਮਤਲਬ ਤਾਂ ਨਹੀਂ ਹੈ ਯਾਰ ਵੀ ਤੁਸੀਂ ਜਰ ਕੱਲ ਨੂੰ ਉਹ ਦਵਾਈ ਲੈਣ ਜਾਣ ਕਿਸੇ ਹੋਰ ਕਾਰਨ ਕਰਕੇ ਕੋਈ ਬੁਖਾਰ ਹੋ ਗਿਆ ਕੋਈ ਫਿਰ ਦੋ ਗਿਆ ਕਿ ਉਹ ਸਿੱਧੂ ਦੇ ਡੈਡੀ ਦੇ ਸਟੈਂਟ ਪਏ ਹੋਇਆ ਸਾਰਾ ਸਰੀਰ ਦੇ ਵਿੱਚ ਸਟੀਲ ਹੀ ਸਟੀਲ ਹੈ ਉਹਨਾਂ ਨੂੰ ਕਿਤੇ ਨਾ ਕਿਤੇ ਪ੍ਰੋਬਲਮ ਆ ਜਾਂਦੀ ਹੈ ਹਸਪੀਟਲ ਜਾਣਾ ਮੈਂ ਨਾ ਉੱਥੇ ਕੀ ਇਹ ਕੈਮਰੇ ਲੈ ਕੇ ਆ ਜਾਣਗੇ ਜੀ ਕੀ ਹੋ ਗਿਆ ਕੀ ਚੱਲ ਰਿਹਾ ਇਹਨਾਂ ਨੂੰ ਤਾਂ ਸ਼ਰਮ ਹੀ ਨਹੀਂ ਹੈਗੀ ਬਿਲਕੁਲ ਵੀ ਸੋ ਅਸੀਂ ਤਾਂ ਹੀ ਬੇਨਤੀ ਕਰਦੇ ਆ ਵੀ ਇਹਨਾਂ ਨੂੰ ਥੋੜੀ ਸ਼ਰਮ ਮਨ ਵਰਤਣੀ ਚਾਹੀਦੀ ਆ ਥੋੜੀ ਜੀ ਇਸ ਚੀਜ਼ ਤੋਂ ਸੋਚ ਲੈਣੀ ਸੇਲ ਲੈਣੀ ਚਾਹੀਦੀ ਆ ਵੀ ਪੱਤਰਕਾਰ ਤਾਂ ਕਿਸ ਚੀਜ਼ ਦਾ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਬਹੁਤ ਸਾਰੇ ਪੱਤਰਕਾਰਾਂ ਨੂੰ ਬਹੁਤ ਸਾਰੀਆਂ ਗੱਲਾਂ ਪਤਾ ਹੈ ਪਰ ਉਹ ਸੋਸ਼ਲ ਮੀਡੀਆ ਤੇ ਨਹੀਂ ਆਉਂਦੇ ਕਦੇ ਵੀ ਐਦਾਂ ਦੀ ਉਹ ਗੱਲ ਕਰਦੇ ਹੁੰਦੇ ਇਹਨਾਂ ਨੂੰ ਸ਼ਰਮ ਦਾ ਘਾਟਾ ਹੈ ਛੇੜੇ ਕਿ ਬੰਦੇ ਨੇ ਇਹ ਕੰਮ ਕੀਤਾ ਇਹਨਾਂ ਨੂੰ ਅਸੀਂ ਤਾੜਨਾ ਵੀ ਦਿੰਨੇ ਆ ਵੀ ਕੱਲ ਨੂੰ ਇਹ ਨਾ ਹੋਵੇ ਵੀ ਸਸਾਸੀਂ ਕਿਉਂਕਿ ਮੇਰੇ ਸਾਡੇ ਮੌਲਿਕ ਅਧਿਕਾਰ ਆ ਆਰਟੀਕਲ 21 ਦੇ ਮੁਤਾਬਕ ਜਿਹੜਾ ਕੋਈ ਕਿਸੇ ਦਾ ਅਧਿਕਾਰ ਹੁੰਦਾ ਹੈ ਵੀ ਉਹਨੂੰ ਕੋਈ ਸੋਸ਼ਲ ਮੀਡੀਆ ਤੇ ਨਹੀਂ ਕੋਈ ਪਰਸਨਲ ਚੀਜ਼ ਨੂੰ ਪਾ ਸਕਦਾ ਇਹ ਮੈਨੂੰ ਮੇਰਾ ਅਧਿਕਾਰ ਹੈ ਆਰਟੀਕਲ 1 21 ਦੇ ਤਹਿਤ ਮੈਨੂੰ ਇਹ ਮੌਲਿਕ ਅਧਿਕਾਰ ਮਿਲੇ ਹੋਇਆ ਇਹਦੇ ਵਿੱਚ ਜੇ ਮੈਂ ਕੋਈ ਇਹਨਾਂ ਤੇ ਪਟੀਸ਼ਨ ਪਾਦਾ ਤਾਂ 2 ਸਾਲ ਦੀ ਸਜ਼ਾ ਹੈ ਠੀਕ ਹੈ ਉਹ ਪਰਿਵਾਰ ਨਹੀਂ ਬੋਲਦਾ ਇਹਦਾ ਇਹ ਮਤਲਬ ਤਾਂ ਨਹੀਂ ਹੈ ਵੀ ਤੁਸੀਂ ਸਿਰੇ ਹੀ ਸਿਰ ਚੜੀ ਜਾਓ ਗਾਂ ਦੀ ਗਾਂ ਤੁਸੀਂ ਫੋਟੋਵਾਂ ਲ ਐਡੀਟਡ ਕਰਕੇ ਹੋਰ ਚੀਜ਼ਾਂ ਕਰ ਕਰਕੇ ਤੁਸੀਂ ਗੰਦ ਮੰਦ ਜਿਹੜਾ ਇਹਦੇ ਉੱਤੇ ਪਾਉਣ ਲੱਗ ਗੇ ਖੇਰ ਸੋਨੂੰ ਇਹ ਰਖਿਓ ਮੈਂ ਭਗਤ ਨੇ ਪਹਿਣਗੇ ਹੁਣ ਅਸੀਂ ਬੇਨਤੀ ਕਰਦੇ ਆਂ ਵੀ ਜਿਹਦੇ ਜਿਹਦੇ ਕੋਲ ਵੀ ਇਹ ਖਬਰ ਆਉਣੀ ਇਹਨੂੰ ਡੀਲੀਟ ਮਾਰ ਦਿੱਤਾ ਜਾਏ ਪੱਤਰਕਾਰ ਤੇ ਨੇ ਸ਼ਰਮੀ ਲਾ ਲਈ ਜਮਾ ਸੰਘ ਹੀ ਰਹਿ ਗਈ ਜਮਾ ਮਤਲਬ ਜਿਹੜੇ ਜਿਹੜੇ ਬਹੁਤ ਸਾਰੇ ਤੁਹਾਡੇ ਵਰਗੇ ਪੱਤਰਕਾਰ ਚੰਗੇ ਵੀ ਹੈਗੇ ਨੇ ਜਿਹੜਾ ਜਿਹੜੇ ਕੀ ਸਾਡਾ ਪਰਿਵਾਰ ਦਾ ਸਾਥ ਵੀ ਦਿੰਦੇ ਨੇ ਉਹਨਾਂ ਦੀ ਅੱਖਾਂ ਪੂੰਝਦੇ ਨੇ ਤੇ ਜਿਹੜੇ ਟੁਕੜਾ ਪੱਤਰਕਾਰਾਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਜਿਹਨੇ ਜਿੰਨਾਂ ਕੋਲੇ ਖਬਰਾਂ ਚਲਾਈਆਂ ਉਹਨਾਂ ਨੇ ਡੀਲ ਕਰ ਦਿਓ ਨਹੀਂ ਆਰਟੀਕਲ ਤੁਹਾਨੂੰ ਦੱਸੀ ਸਾਡੇ ਭਰਾ ਨੇ ਉਹਦੇ ਤਹਿਤ ਕਾਨੂੰਨ ਦੇ ਤਹਿਤ ਤੁਹਾਨੂੰ ਖਿੱਚਣਾ ਪਊਗਾ ਤਾਂ ਅਸੀਂ ਬੇਨਤੀ ਕਰਦੇ ਮਾੜਾ ਦੁੱਖ ਹੈ ਇਸ ਗੱਲ ਦਾ ਤਾਂ ਜਿੰਨਾ ਜਿੰਨਾ ਨੇ ਇਹ ਚਾਗਲ ਆਪਣਾ ਕੀਤਾ ਤਾਂ ਉਹ ਇਸ ਖਮਾਜਾ ਭੁਗਤ ਲੈਣਗੇ ਫਿਰ ਆਪਣੇ ਬਾਜ ਆ ਜਿਓ ਗੱਮਾਂ ਤੋਂ ਤਾਂ ਅਸੀਂ ਬੇਨਤੀ ਨਾਲ ਵੀ ਕਰਾਂਗੇ ਜੇ ਤੁਸੀਂ ਉਸ ਪਰਿਵਾਰ ਦੀ ਇਹ ਦਿਖਾ ਸਕਦੇ ਹੋ ਤਾਂ ਆਪਦੇ ਪਰਿਵਾਰ ਦਾ ਵੀ ਦਿਖਾ ਦਿਓ ਵੀ ਸਾਡੀ ਮਿਰਕਲ ਵਾਲੀ ਨੂੰ ਕਿੰਨਾ ਮਹੀਨਾ ਲੱਗਿਆ ਜਾਂ ਤੇਰੀ ਭੈਣ ਨੂੰ ਕਿਹੜਾ ਮਹੀਨਾ ਲੱਗਿਆ ਉਹ ਵੀ ਸੋਸ਼ਲ ਤੇ ਕਰ ਦਿਓ ਫਿਰ ਅਸੀਂ ਮੰਨ ਲਾਗੇ ਹਾਂ ਠੀਕ ਹੈ ਓਕੇ ਹੈ ਕਾਕੋ ਸਾਡੇ ਪੰਜਾਬ ਦਾ ਸੀਐਮ ਹੈ ਜਦੋਂ 26 ਜਨਵਰੀ ਤੋਂ ਆਪਣੇ ਬੱਚਿਆਂ ਨੂੰ ਦੱਸਦਾ ਵੀ ਤੁਹਾਡੀ ਦੂਜੀ ਮਾਂ ਨੂੰ ਇੰਨਾ ਮਹੀਨਾ ਲੱਗਿਆ ਤਾਂ ਉਹ ਪੱਤਰਕਾਰਾਂ ਨੂੰ ਸਿਖ ਲਿਆਊਗਾ ਮੈਂ ਤਾਂ ਉਹਨਾਂ ਨੂੰ ਲੰਘ ਵੀ ਜੇ ਸਾਡੇ ਸੀਐਮ ਤੋਂ ਪੱਤਰਕਾਰਾਂ ਨੇ ਸਿਖਾਊਗਾ ਆ ਜਿਹੜਾ ਹੁਣ ਚਲਾਇਆ ਹੈ ਇਸ ਪਰਿਵਾਰ ਮੈਂ ਜਿਵੇਂ ਬਹੁਤ ਕੁਝ ਚਲਾਇਆ ਆ ਆਈਬੀਐਫ ਫਲਾਣਾ ਉਹ ਕਿੰਨੇ ਇਹਨਾਂ ਨੂੰ ਪੁਸ਼ਟੀ ਕਰਤੀ ਪਰਿਵਾਰ ਦਾ ਬੋਲਣ ਨੂੰ ਤਿਆਰ ਨਹੀਂ ਜਿਹਦੇ ਮੂੰਹ ਦੇ ਵਿੱਚ ਕੁਝ ਹੈਗਾ ਜੀ ਭੌਂਕੀ ਜਾਂਦੇ ਨੇ ਜਿਹਦੇ ਮੂੰਹ ਦੇ ਵਿੱਚ ਹੈਗਾ ਬਕੀ ਜਾਂਦੇ ਨੇ ਪਰ ਪਤਾ ਕਿਸੇ ਨੂੰ ਕੱਖ ਨਹੀਂ ਹੈਗਾ ਜੀ ਕੀ ਅਪੀਲ ਕਰਨਾ ਚਾਹੁੰਦੇ ਸੋ ਪੀਲ ਜਮਾ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਲਦੀ ਕਰਦੇ ਜਿੰਨਾ ਚਿਰ ਨੇ ਚਲਾਈ ਆ ਸਿੱਧ